ਆਨੰਦ ਤਾਂ ਉਹ ਪਰਮ ਸ਼ਿਖਰ, ਪਰਮ ਅਵਸਥਾ ਹੈ ਜਿੱਥੇ ਦੁੱਖ, ਸੁੱਖ, ਖੁਸ਼ੀ, ਪ੍ਰਸੰਨਤਾ, ਹਰ ਚੀਜ਼ ਨੀਵੀਂ ਪੈ ਜਾਂਦੀ ਹੈ। ਇਸੇ ਕਰਕੇ ਪਰਮਾਤਮਾ ਲਈ ਵੀ ਜਦੋਂ ਸ਼ਬਦ ਵਰਤੇ ਤੇ ਪਰਮਾਤਮਾ ਲਈ ਵੀ ਸ਼ਬਦ ਵਰਤੇ ਸਾਡੇ ਪੁਰਾਤਨ ਰਿਸ਼ੀਆਂ ਮੁਨੀਆਂ ਨੇ ਕਿ ਸਤ ਚਿੱਤ ਆਨੰਦ ਉਹਨੂੰ ਕਿਹਾ ਗਿਆ, ਉਹਨੂੰ ਆਨੰਦ ਸਰੂਪ ਕਿਹਾ ਗਿਆ। ਇੱਕ ਫੁੱਲ ਖਿੜਦਾ ਹੈ, ਅਸੀਂ ਕਹਿੰਦੇ ਹਾਂ ਇਹ ਪ੍ਰਸੰਨ ਹੈ, ਇਹ ਖੁਸ਼ ਹੈ। ਵਿਦਵਾਨ ਕਹਿੰਦਾ ਹੈ ਹਰ ਖਿੜੇ ਹੋਏ ਫੁੱਲ ਦੇ ਵਿੱਚ ਵੀ ਇੱਕ ਦੁੱਖ ਲੁਕਿਆ ਹੋਇਆ। ਵਿਦਵਾਨ ਨੇ ਪੁੱਛਿਆ, ਤੂੰ ਕਿੰਨਾ ਖੁਸ਼ਕਿਸਮਤ ਹੈ? ਕਹਿੰਦੇ ਉਸ ਫੁੱਲ ਨੇ ਕਿਹਾ, ਇਹ ਅਸਲ 'ਚ ਮੋਤੀ ਨਹੀਂ, ਇਹ ਜਿਹੜੀਆਂ ਤੂੰ ਮੇਰੀ ਪੰਖੜੀ ਦੇ ਉੱਪਰ ਪਾਣੀ ਦੀਆਂ ਬੂੰਦਾਂ ਦੇਖ ਰਿਹਾ, ਇਹ ਮੇਰੇ ਦੁੱਖ ਦਾ ਪ੍ਰਗਟਾਵਾ। ਮੈਂ ਅਰਜ਼ ਕਰਾਂਗਾ ਸ਼ਾਇਰ ਦੇ ਵਿਦਵਾਨ ਦੇ ਖਿਆਲ ਨੇ, ਇਹ ਮੇਰੇ ਅੰਦਰ ਦੇ ਦੁੱਖ ਦਾ ਪ੍ਰਗਟਾਵਾ ਹੈ। ਕਿਉਂ ਤੂੰ ਕਿਉਂ ਦੁਖੀ? ਕਹਿੰਦਾ ਸੂਰਜ ਦੀ ਕਿਰਨ ਪਈ, ਮੈਂ ਖਿੜਿਆ ਹਾਂ, ਸ਼ਾਮ ਨੂੰ ਤੂੰ ਇਸੇ ਰਸਤੇ ਤੋਂ ਲੰਘੀ, ਹੋ ਸਕਦਾ ਮੇਰਾ ਖੇੜਾ ਤੈਨੂੰ ਨਜ਼ਰ ਨਾ ਆਵੇ, ਕਿਉਂਕਿ ਸਵੇਰੇ ਖਿੜਿਆ ਵਾਂ, ਦੁਪਹਿਰ ਤੱਕ ਮੈਨੂੰ ਖਿੜੇ ਹੋਏ ਨੂੰ ਤੋੜ ਕੇ ਕੋਈ ਟਾਹਣੀ ਤੋਂ ਲੈ ਜਾਏਗਾ। ਮੈਂ ਅਰਜ਼ ਕਰਾਂ, ਇੱਕ ਫੁੱਲ ਵੀ ਖਿੜਿਆ ਹੋਇਆ ਦਰਦ ਨੂੰ ਬਿਆਨ ਕਰਦਾ। ਫੂਲ ਖਿਲਤਾ ਹੈ ਮੁਰਝਾਨੇ ਕਾ ਤਖਯਲ ਲੇਕਰ, ਜਿਸੇ ਹੰਸਤਾ ਹੁਆ ਪਾਓਗੇ ਵਹੀ ਪਰੇਸ਼ਾਨ ਹੋਗਾ। ਜਿਹੜਾ ਬੰਦਾ ਹੱਸ ਰਿਹਾ ਹੈ, ਸੱਚ ਇਹ ਵੇ ਉਹਦੇ ਹਾਸੇ ਦੇ ਪਿੱਛੇ ਵੀ ਕੋਈ ਦਰਦ ਲੁਕਿਆ ਹੋਇਆ। ਮੇਰੇ ਸਤਿਗੁਰੂ ਨੇ ਕਿਹਾ ਦੁੱਖ ਇੱਕ ਸਰਬ ਵਿਆਪਕ ਸਚਾਈ ਹੈ। ਜਿੱਥੇ ਚਾਰ ਸਰੀਰ ਨੇ ਉੱਥੇ ਅੱਗ ਬਲੇਗੀ। ਚਾਰ ਸਰੀਰ ਛੱਡੋ, ਜਿੱਥੇ ਇੱਕ ਸਰੀਰ ਹੈ ਉੱਥੇ ਵੀ ਅੱਗ ਜ਼ਰੂਰ ਬਲਣੀ ਹੈ, ਕਿਉਂਕਿ ਅੱਗ ਤੋਂ ਬਿਨਾਂ ਉਹਦੇ ਪੇਟ, ਉਹਦੀ ਉਦਰ ਪੂਰਤੀ ਨਹੀਂ। ਜਿੱਥੇ ਇਨਸਾਨ ਰੱਬ ਨੇ ਪੈਦਾ ਕੀਤਾ ਉੱਥੇ ਦੁੱਖ ਦੀ ਅੱਗ ਵੀ ਨਾਲ ਪੈਦਾ ਕੀਤੀ। ਸਤਿਗੁਰੂ ਕੀ ਬਾਣੀ ਚ ਇੱਕੋ ਸ਼ਲੋਕ, ਜ਼ਿਆਦਾ ਡਿਟੇਲ ਨਾਲ ਨਹੀਂ, ਮੈਂ ਇੱਕ ਪੱਖ ਲਿਆ ਕਿ ਸੁੱਖ ਵਿੱਚ ਪਰਵਿਰਤ ਹੋ ਜਾਣਾ ਦੁੱਖ ਦਾ ਜਨਮ ਹੈ। ਦੂਸਰੀ ਮੈਂ ਬੇਨਤੀ ਹੁਣ ਕਰਨ ਲੱਗਾ ਵਾਂ ਕਿ ਸੰਸਾਰ ਵਿੱਚ ਤਕਰੀਬਨ ਹਰ ਬੰਦਾ ਉਹ ਦੁੱਖ ਨਾਲ ਪੀੜਤ ਹੈ। ਉਸ ਬਾਰੇ ਗੁਰਦੇਵ ਦਾ ਇਹ ਅੰਮ੍ਰਿਤ ਸ਼ਲੋਕ ਜਿਹੜਾ ਅਸੀਂ ਰਾਮਕਲੀ ਕੀ ਵਾਰ ਵਿੱਚ ਪੜ੍ਹਦੇ ਹਾਂ, ਸਹੰਸਰ ਦਾਨ ਦੇ ਇੰਦਰ ਰਵਾਇਆ, ਪਰਸਰਾਮ ਰੋਵੈ ਘਰ ਆਇਆ, ਅਜੈ ਸਰੋਵੈ ਭੀਖਿਆ ਖਾਏ, ਐਸੀ ਦਰਗਹਿ ਮਿਲੈ ਸਜਾਏ। ਉਹ ਸਾਰੇ ਰੋਣ ਵਾਲਿਆਂ ਦਾ, ਦੁੱਖ ਨਾਲ ਪੀੜਤਾਂ ਦਾ ਜ਼ਿਕਰ ਕੀਤਾ। ਮੇਰੇ ਮਨ 'ਚ ਇਹ ਸ਼ਲੋਕ ਪੜ੍ਹਦੇ ਇੱਕ ਆਇਆ, ਧਿਆਨ ਨਾਲ ਸੁਣਿਓ ਸ਼ਬਦ। ਚਲੋ ਇਹਦੀ ਵਿਆਖਿਆ ਲਈ ਸਾਨੂੰ ਕਾਫੀ ਜਿਹੜਾ ਉਹ ਪੁਰਾਣਿਕ ਇਤਿਹਾਸ ਪੜ੍ਹਨਾ ਪਏਗਾ ਤਾਂ ਇਹਦੀ ਵਿਆਖਿਆ ਹੋਵੇਗੀ।
ਮਹਾਰਾਜ ਜੀ ਨੇ ਕਿਹਾ, ਸੰਸਰ ਦਾਨ ਦੇ ਇੰਦਰ ਰਵਾਇਆ, ਪਰਸਰਾਮ ਰੋਵੈ ਘਰ ਆਇਆ, ਅਜੈ ਸਰੋਵੈ ਭੀਖਿਆ ਖਾਏ, ਐਸੀ ਦਰਗਹਿ ਮਿਲੈ ਸਜਾਏ। ਰੋਵੈ RAM ਨਿਕਾਲਾ ਭਇਆ, ਸੀਤਾ ਲਖਮਨ ਵਿਛੜ ਗਿਆ। ਇਹਦਾ ਮਤਲਬ ਤਿੰਨ ਗੱਲਾਂ ਕੀਤੀਆਂ ਮਹਾਰਾਜ ਜੀ ਨੇ। ਇੱਕ ਤੇ RAM ਜੀ ਨੂੰ ਘਰੋਂ ਨਿਕਾਲਾ ਹੋਇਆ ਤਾਂ ਰੋਏ, ਸੀਤਾ ਵਿਛੜਦੀ ਏ ਤਾਂ ਰੋਏ, ਤੇ ਲక్ష్ਮਣ ਮੁਰਸ਼ਾ ਹੁੰਦਾ ਤੇ ਤਾਂ ਰੋਏ। ਜੇ ਇਹਨੂੰ ਧਿਆਨ ਨਾਲ ਦੇਖੀਏ, ਜਦੋਂ ਸੀਤਾ ਹਰਨ ਹੁੰਦੀ, ਇਹਨੂੰ ਦਵੈਸ਼ ਚ ਨਹੀਂ ਲਿਜਾਣਾ, ਮੇਰੀ ਬੇਨਤੀ ਹੈ। ਤੇ ਮੈਂ ਅਕਸਰ ਅਰਜ਼ ਕਰਨਾ ਹੁੰਨਾ, ਗੁਰੂ ਦੀ ਹਜ਼ੂਰੀ ਚ ਕਦੀ ਵੀ ਅੰਨ ਮਤ ਬਾਰੇ ਵੀ ਕੋਈ ਸ਼ਬਦ ਆਵੇ, ਆਪਣੇ ਅੰਦਰ ਦੀ ਈਰਖਾ ਵਸ ਹੋ ਕੇ ਕਿਸੇ ਧਰਮ ਨੂੰ ਨੀਵਾਂ ਦਿਖਾਉਣ ਵਾਸਤੇ ਪਲੀਜ਼ ਵਿਆਖਿਆ ਨਾ ਕਰਿਓ, ਕਿਉਂਕਿ ਗੁਰੂ ਨੇ ਕਿਸੇ ਨੂੰ ਅਪਮਾਨਿਤ ਕਰਨ ਲਈ ਸ਼ਬਦ ਨਹੀਂ ਕਹੇ। ਸੱਚ ਇਹ ਵੀ ਗਿਰਿਆ ਹੋਇਆਂ ਦਾ ਜੀਵਨ ਚੁੱਕਣ ਵਾਸਤੇ ਬਾਣੀ ਉਚਾਰਨ ਕੀਤੀ। ਫਿਰ ਬੇਨਤੀ ਹੈ ਕਿ ਜੰਝੂ ਦੀ ਵਿਆਖਿਆ ਕਰਦਿਆਂ ਬਾਬਾ ਜੀ ਉਹਦਾ ਅਪਮਾਨ ਕਰਨਾ ਚਾਹੁੰਦੇ ਨੇ? ਸਤਿਗੁਰੂ ਕਹਿੰਦੇ ਨੇ ਬੰਦਾ ਸਦੀਆਂ ਤੋਂ ਜਨੇਊ ਪਾਈ ਬੈਠਾ ਤੇ ਮੈਂ ਚਾਹਨਾ ਇਹਨੂੰ ਆਤਮਾ ਦਾ ਜੰਝੂ ਮਿਲ ਜਾਏ ਜਿਹੜਾ ਪਰਮਾਤਮਾ ਦੇ ਘਰ ਤੱਕ ਇਹਦੇ ਨਾਲ ਨਿਭੇ। ਮੇਰੀ ਬੇਨਤੀ ਹੈ, ਇੱਥੇ ਸਤਿਗੁਰੂ ਨੇ ਸ਼ਬਦ ਵਰਤੇ, ਨਿਕਾਲਾ ਭਇਆ ਤਾਂ ਰੋਏ, ਸੀਤਾ ਵਿਛੜੇ ਤਾਂ ਰੋਏ, ਲਖਮਨ ਮੁਰਸ਼ਿਤ ਹੋਇਆ ਤਾਂ ਰੋਏ। ਤੇ ਪਿਆਰਿਓ, ਜਿਨਨੇ ਸੀਤਾ ਹਰਨ ਕਰਕੇ ਆਂਦੀ, ਕੀ ਉਹ ਸੁਖੀ ਸੀ? ਗੁਰੂ ਸਾਹਿਬ ਨੇ ਕਿਹਾ ਜਿਹਦੇ ਕੋਲੋਂ ਸੀਤਾ ਵਿਛੜ ਗਈ ਉਹ ਵੀ ਰੋਇਆ, ਜਿਹੜਾ ਸੀਤਾ ਹਰਨ ਕਰਕੇ ਲਿਆਇਆ ਉਹ ਵੀ ਰੋਇਆ। ਰੋਵੈ RAM ਨਿਕਾਲਾ ਭਇਆ, ਸੀਤਾ ਲਖਮਨ ਵਿਛੜ ਗਿਆ। ਮਹਾਰਾਜ ਕਹਿੰਦੇ ਨੇ ਉਹਨੂੰ ਵੀ ਵਿਛੋੜਾ ਪੈ ਗਿਆ। ਨਾਲ ਸ਼ਬਦ ਵਰਤਿਆ, ਕਹਿਣ ਲੱਗੇ ਰੋਵੈ ਦਹਿਸ਼ਰ ਲੰਕ ਗਵਾਏ, ਜਿਨ ਸੀਤਾ ਆਂਦੀ ਦੌਰੂ ਵਾਏ। ਜਿੰਨੇ ਆਂਦੀ ਉਹ ਵੀ ਰੋਇਆ, ਜਿਹਦੇ ਤੋਂ ਵਿਛੜੀ ਉਹ ਵੀ ਰੋਇਆ। ਪਿਆਰਿਓ, ਉਹ ਆਪਣਾ ਸਭ ਕੁਝ ਗਵਾ ਕੇ ਰੋਇਆ। ਇਹਦੇ ਨਾਲ ਪੀਰ ਫਕੀਰ ਪੈਗੰਬਰ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਦੁੱਖ ਦਾ ਕੰਡਾ ਸਤਾਉਂਦਾ ਪਿਆ ਹੈ। ਮੈਂ ਬੇਨਤੀ ਕਰਾਂ, ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਨੇ, ਕਹਿਣ ਲੱਗੇ ਕੱਲਾ ਰਾਮ ਜੀ ਨਹੀਂ, ਰਾਵਣ ਵੀ ਰੋਏ ਨੇ। ਇੱਥੋਂ ਤੱਕ ਰੋਵੈ ਪਾਂਡਵ ਭੈ ਮਜੂਰ, ਜਿਨ ਕੈ ਸੁਆਮੀ ਰਹਿਤ ਹਦੂਰ। ਪਾਂਡਵ ਵੀ ਰੋਏ ਨੇ ਜਦੋਂ ਮਜ਼ਦੂਰੀ ਕਰਨੀ ਪਈ, ਜਿਨ੍ਹਾਂ ਦੇ ਅੰਗ ਸੰਗ ਕ੍ਰਿਸ਼ਨ ਜੀ ਰਹਿੰਦੇ ਨੇ। ਮੁੱਕਦੀ ਗੱਲ ਕੀ, ਸਤਿਗੁਰੂ ਕਹਿੰਦੇ ਪੰਡਤ ਰੋਏ, ਰਾਜੇ ਰੋਏ, ਜੋਗੀ ਰੋਏ, ਅਖੀਰ ਤੇ ਗੱਲ ਮੁਕਾ ਦਿੱਤੀ ਕਿ ਬਾਲੀ ਰੋਵੈ ਨਾਹਿ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਹਰ ਬੰਦਾ ਜਿਹੜਾ ਦੁੱਖ ਨਾਲ ਪੀੜਤ ਹੈ। ਅੱਜ ਵੀ ਤੁਸੀਂ ਸੱਚ ਏ ਜੇ ਬਹੁਤ ਜ਼ਿਆਦਾ ਲੋਕ ਮੈਂਟਲੀ ਤੌਰ ਤੇ, ਮਾਨਸਿਕ ਤੌਰ ਤੇ ਪਰੇਸ਼ਾਨ ਨੇ। ਉਹ ਵਿਚਾਰਿਆਂ ਕੋਲ ਸਭ ਕੁਝ ਇਹ ਨਹੀਂ ਕਿ ਦੁਨੀਆ ਦਾ ਸੁੱਖ ਕੋਈ ਨਹੀਂ, ਉਹਨਾਂ ਕੋਲ ਘਰ ਹੈ, ਪਰਿਵਾਰ ਹੈ। ਤੁਸੀਂ ਬਾਹਰ ਜਦੋਂ ਅਸੀਂ ਵਿਚਰਨੇ ਆ, ਭਾਈ ਸਾਹਿਬ ਜਾਂਦੇ ਆ, ਮੇਰਾ ਖਿਆਲ ਕਿਸੇ ਗੁਰਦੁਆਰੇ ਚਲੇ ਜਾਈਏ, ਜਿੰਨੇ ਮਰਜ਼ੀ ਚੰਗੇ ਲੋਕ ਉੱਥੇ ਰਹਿੰਦੇ ਹੋਣ, ਤੁਹਾਨੂੰ ਕੋਈ ਨਾ ਕੋਈ ਬੰਦਾ ਸੰਗਤ ਵਿੱਚ ਬੈਠਾ ਹੋਇਆ ਮਾਨਸਿਕ ਪੱਧਰ ਤੇ ਬਿਮਾਰ ਜ਼ਰੂਰ ਮਿਲੇਗਾ। ਬੰਦਾ ਅੰਦਰੋਂ ਦੁੱਖ ਨਾਲ ਪੀੜਤ ਹੈ, ਦੁਖੀ ਹੈ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਸੁੱਖ ਵਿੱਚੋਂ ਰੋਗ ਜਨਮ ਲੈਂਦਾ ਹੈ, ਦੂਜਾ ਹਰ ਬੰਦਾ ਸੰਸਾਰ ਦਾ ਕਿਸੇ ਨਾ ਕਿਸੇ ਦੁੱਖ ਨਾਲ ਪੀੜਤ ਹੈ। ਪਰ ਜਦੋਂ ਕੋਈ ਦੁੱਖ ਵਿੱਚ ਉਸ ਪਰਮਾਤਮਾ ਨੂੰ ਯਾਦ ਕਰੇ, ਇਹਨੂੰ ਥੋੜਾ ਜਿਹਾ ਬੇਨਤੀ ਨੂੰ ਧਿਆਨ ਨਾਲ ਸੁਣਿਓ, ਦੁੱਖ ਵਿੱਚ ਬੰਦੇ ਦੀ ਇਕਾਗਰਤਾ ਬਣ ਸਕਦੀ ਹੈ ਪਰਮਾਤਮਾ ਵਾਲੇ ਪਾਸੇ, ਸੁੱਖ ਵਿੱਚ ਨਹੀਂ ਬਣਦੀ, ਕਿਉਂਕਿ ਸੁੱਖ ਵਿੱਚ ਭੀੜ ਨਜ਼ਰ ਆਉਂਦੀ ਏ, ਦੁੱਖ ਵਿੱਚ ਸਿਰਫ ਬੰਦੇ ਨੂੰ ਆਪਣਾ ਇਕੱਲ ਤੇ ਆਪਣਾ ਦੁੱਖ ਨਜ਼ਰ ਆਉਂਦਾ ਹੈ। ਸੁੱਖ ਵਿੱਚ ਜਿੰਦਾਬਾਦ ਕਰਨ ਵਾਲੇ ਦਿਸਦੇ ਨੇ, ਦੁੱਖ ਵਿੱਚ ਘਰ ਦਾ ਵਿਹੜਾ ਬਿਲਕੁਲ ਵੀਰਾਨ ਹੋਇਆ ਹੁੰਦਾ ਹੈ। ਸੁੱਖ ਦੇ ਵਿੱਚ ਬੰਦੇ ਨੂੰ ਦੂਸਰੇ ਦੇ ਹੱਥ ਦਿਸਦਾ ਹੈ, ਦੁੱਖ ਵਿੱਚ ਬੰਦਾ ਬਿਲਕੁਲ ਲਾਚਾਰ ਹੋਇਆ ਹੁੰਦਾ ਹੈ। ਤੇ ਜਦੋਂ ਦੁੱਖ ਵਿੱਚ ਕੋਈ ਪਰਮਾਤਮਾ ਵਾਲੇ ਪਾਸੇ ਤੁਰੇ, ਮੇਰਾ ਖਿਆਲ ਬੜੀ ਬਖਸ਼ਿਸ਼ ਉਹਦੇ ਤੇ ਹੋਵੇ। ਗੁਰੂ ਸਾਹਿਬ ਨੇ ਬਾਣੀ 'ਚ ਪ੍ਰਮਾਣ ਵੀ ਦਿੱਤੇ ਨੇ। ਮੇਰੀ ਫਿਰ ਅਰਜ਼, ਹੁਣ ਸਾਨੂੰ ਦੁੱਖ ਹੁੰਦਾ, ਆਪਾਂ ਕਹਿੰਦੇ ਆ ਫਲਾਣੇ ਬੰਦੇ ਤੋਂ ਅਰਦਾਸ ਕਰਾਈਏ। ਅਕਸਰ ਹੈ ਨਾ ਜੀ, ਬੜੇ ਦੁੱਖ ਨਾਲ ਪੀੜਤ ਬੰਦਾ ਹੱਥ ਮਾਰਦਾ ਕਿ ਸ਼ਾਇਦ ਮੇਰਾ ਦੁੱਖ ਕੱਟਿਆ ਜਾਏ। ਤੇ ਮੇਰਾ ਖਿਆਲ ਜੇ ਦੁੱਖ ਵੇਲੇ ਆਪਣੇ ਲਈ ਖੁਦ ਅੰਤਰ ਆਤਮੇ ਅਰਦਾਸ ਕਰੀਏ, ਜਿੰਨੀ ਸਾਡੀ ਪੁਕਾਰ ਰੱਬ ਦੇ ਦਰ ਤੇ ਸੁਣੀ ਜਾਏਗੀ, ਸ਼ਾਇਦ ਓਨੇ ਦੇ ਬੋਲ ਦੂਜੇ ਦੇ ਬੋਲ ਨਾ ਸੁਣੇ ਜਾਣ, ਕਿਉਂਕਿ ਦੁੱਖ ਨਾਲ ਪੀੜਤ ਹੋਏ ਬੰਦੇ ਨੇ ਖੱਬੇ ਸੱਜੇ ਝਾਕਣਾ ਬਿਲਕੁਲ ਬੰਦ ਕਰ ਦਿੱਤਾ। ਆਪਣੇ ਅੰਦਰੋਂ ਇੱਕ ਆਸ ਦੀ ਕਿਰਨ ਨਿਕਲਦੀ ਹੈ। ਫਿਰ ਬੇਨਤੀ ਕਰਾਂਗਾ, ਸੁੱਖ ਰੋਗ ਬਣ ਜਾਂਦਾ ਹੈ, ਗੁਰੂ ਨਾਨਕ ਸਾਹਿਬ ਕਹਿੰਦੇ ਨੇ ਦੁੱਖ ਦਵਾਈ ਬਣ ਜਾਂਦਾ ਹੈ। ਫਿਰ ਜਿਹੜੇ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਮੁਸੀਬਤ ਵਿੱਚ ਵਾਹਿਗੁਰੂ ਨੂੰ ਯਾਦ ਕਰਦੇ ਨੇ, ਪਰ ਉਹਨੂੰ ਕੱਲਾ ਵਿਪਤਾ ਸਮੇਂ, ਮੁਸੀਬਤ ਸਮੇਂ, ਦੁੱਖ ਸਮੇਂ ਯਾਦ ਨਾ ਕਰੀਏ। ਪਿਆਰਿਓ, ਜਦੋਂ ਪਰਮਾਤਮਾ ਨੇ ਸੁੱਖ ਦਿੱਤਾ ਉਹਨੂੰ ਵੀ, ਉਦੋਂ ਵੀ ਉਹਨੂੰ ਜ਼ਰੂਰ ਯਾਦ ਕਰੀਏ। ਕਬੀਰ ਸਾਹਿਬ ਨੇ ਅੰਮ੍ਰਿਤ ਬਾਣੀ ਚ ਬਚਨ ਕਿਹਾ, ਕਹਿੰਦੇ ਮੰਨ ਲਓ ਤੇਰਾ ਕੰਮ ਨਹੀਂ ਚੱਲਦਾ, ਤੂੰ ਧਰਮ ਸਥਾਨ ਤੇ ਆ ਕੇ ਪੁਕਾਰ ਕਰਨਾ। ਤੂੰ ਗੁਰਦੁਆਰੇ, ਅਸੀਂ ਚਲੋ ਸ਼ਬਦ ਗੁਰਦੁਆਰਾ ਵਰਤ ਲਈਏ, ਸਾਨੂੰ ਲੋੜ ਹੈ ਦੁਕਾਨ ਦਾ ਮੂਰਤ ਕਰਨਾ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਜਾਣਾ। ਬੱਚੇ ਦਾ ਜਨਮ ਹੋਇਆ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨੀ।
ਕੋਈ ਚੰਗਾ ਰੁਤਬਾ ਮਿਲ ਗਿਆ ਤਾਂ ਅਰਦਾਸ ਕਰਨੀ। ਸਤਿਗੁਰੂ ਕਹਿੰਦੇ ਨੇ ਤੈਨੂੰ ਲੋੜ ਪਵੇ ਤਾਂ ਤੂੰ ਰੱਬ ਨੂੰ ਚੇਤੇ ਕਰਨਾ ਹੈ। ਕਿੰਨਾ ਚੰਗਾ ਹੋਵੇ ਜੇ ਲੋੜ ਤੋਂ ਬਿਨਾਂ ਵੀ ਰੱਬ ਨੂੰ ਚੇਤੇ ਕਰੇ, ਤੇ ਜਿੱਦਣ ਤੈਨੂੰ ਥੁੜ ਟੋਟਾ ਜਾਂ ਦੁੱਖ ਆਵੇਗਾ, ਪਰਮਾਤਮਾ ਉਦਣ ਤੇਰੇ ਤੇ ਬਖਸ਼ਿਸ਼ ਕਰੇਗਾ। ਕਬੀਰ ਸਾਹਿਬ ਦੇ ਬੋਲ ਨੇ, ਕਬੀਰ ਕਾਮ ਪਰੈ ਹਰ ਸਿਮਰੀਐ। ਜਿੱਦਣ ਤੈਨੂੰ ਲੋੜ ਤੂੰ ਉਦਣ ਚੇਤੇ ਕੀਤਾ, ਤੇ ਇਹੋ ਜਿਹਾ ਸਿਮਰਨ ਜਿਹੜਾ ਮੁਸੀਬਤ 'ਚ ਕੀਤਾ, ਜਿਹੜਾ ਸਿਮਰਨ ਤੂੰ ਦੁੱਖ ਵੇਲੇ ਕੀਤਾ, ਸੁੱਖ ਵੇਲੇ ਇੰਨਾ ਨੇਮ ਕਿਉਂ ਨਹੀਂ ਨਿਭਾਉਂਦਾ? ਕਬੀਰ ਕਾਮ ਪਰੈ ਹਰ ਸਿਮਰੀਐ, ਐਸਾ ਸਿਮਰੋ ਨਿਤ, ਅਮਰਾਪੁਰ ਬਾਸਾ ਕਰੋ, ਗਇਓ ਬਹੋਰੈ ਬਿਤ। ਤੇਰਾ ਉਸ ਥਾਂ ਤੇ ਟਿਕਾਣਾ ਹੋ ਜਾਏਗਾ ਜਿੱਥੇ ਮੌਤ ਵੀ ਤੈਨੂੰ ਖਤਮ ਨਹੀਂ ਕਰ ਸਕੇਗੀ। ਮੇਰੀ ਬੇਨਤੀ ਹੈ ਕਿ ਜਦੋਂ ਕੋਈ ਦੁਖੀ ਹੋ ਕੇ ਪੁਕਾਰਦਾ ਹੈ, ਦੁਖੀ ਹੋ ਕੇ ਰੱਬ ਦੇ ਦਰ ਤੇ ਢਹਿੰਦਾ ਹੈ, ਸੱਚ ਇਹ ਵੇ ਉਸ ਨਿਰਬਲਤਾ ਵਿੱਚੋਂ ਇੱਕ ਬੜਾ ਵੱਡਾ ਬਲ ਜਨਮ ਲੈਂਦਾ ਹੈ। ਇਹ ਵੀ ਮੈਂ ਅਰਜ਼ ਕਰ ਦਿਆਂ, ਸ਼ਾਇਦ ਇੱਥੇ ਇੱਕ ਵਾਰ ਕੀਤੀ ਸੀ ਕਿ ਜਦੋਂ ਨਿਰਬਲ ਬੰਦਾ ਪੁਕਾਰ ਕਰਦਾ ਹੈ ਨਾ, ਸੱਚ ਇਹ ਵੀ ਰੱਬ ਬੜੀ ਵੱਡੀ ਉਹਨੂੰ ਸ਼ਕਤੀ ਦਿੰਦਾ ਹੈ। ਬਲ ਚੁੱਕਿਓ ਬੰਧਨ ਪਰੇ, ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ, ਗਜ ਜਿਉ ਹੋ ਸਹਾਇ। ਫਿਰ ਬਲ ਹੋਵਾ ਬੰਧਨ ਛੁਟੇ। ਪਿਆਰਿਓ, ਇਹ ਜੇ ਦੁੱਖ ਦਾਰੂ ਇਲਾਜ ਮਿਲੇਗਾ ਇਸ ਵਿੱਚੋਂ ਵੀ। ਬਲ ਹੋਵਾ ਬੰਧਨ ਛੁਟੇ, ਸਭ ਕਿਛ ਹੋਤ ਉਪਾਏ, ਨਾਨਕ ਸਭ ਕਿਛ ਤੁਮਰਾ ਹਾਥ ਮੈਂ ਤੁਮੀ ਹੋਤ ਸਹਾਇ। ਉਸ ਦੁੱਖ ਵਿੱਚੋਂ ਜਦੋਂ ਕੋਈ ਪੁਕਾਰਦਾ, ਆਓ ਇੱਕ ਦੋ ਪ੍ਰਮਾਣ ਸਿਰ ਮੈਂ ਹੋਰ ਦੇ ਦੇਣਾ ਇਸ ਸੰਬੰਧੀ, ਫਿਰ ਅੱਗੇ ਮੈਂ ਬੇਨਤੀ ਕਰਨੀ ਹੈ ਕਿ ਸਿਮਰਨ ਕਰਨ ਵਾਲੇ ਨੂੰ ਸਰੀਰਕ ਦੁੱਖ ਨਹੀਂ ਪਾਉਂਦੇ? ਕੀ ਸਿਮਰਨ ਕਰਨ ਵਾਲੇ ਨੂੰ ਲੋਕ ਅਪਮਾਨਿਤ ਨਹੀਂ ਕਰਦੇ? ਉਸ ਦੁੱਖ ਨੂੰ ਐ ਸੁੱਖ ਵਿੱਚੋਂ ਜਿਹੜਾ ਦੁੱਖ ਪੈਦਾ ਉਹਦੇ ਨਾਲ ਤੁਲਨਾ ਨਾ ਦੇਣਾ। ਫਿਰ ਬੇਨਤੀ ਸੁਣਿਓ, ਇੱਕ ਦੁੱਖ ਹੈ ਕਿ ਬੰਦੇ ਨੂੰ ਸੰਸਾਰਕ ਚੰਬੜਿਆ, ਸਰੀਰ ਨੂੰ ਬਿਮਾਰੀ ਲੱਗ ਗਈ। ਇੱਕ ਦੁੱਖ ਉਹ ਨੇ ਜਿਹੜੇ ਸੰਸਾਰ ਦੇ ਪਦਾਰਥ ਭੋਗ ਭੋਗ ਕੇ ਬੰਦੇ ਦੀ ਬਾਡੀ ਵਿੱਚੋਂ ਪੈਦਾ ਹੋਏ ਨੇ। ਇੱਕ ਦੁੱਖ ਉਹ ਨੇ ਜਿਹੜਾ ਸਮਾਜ ਬੰਦੇ ਨੂੰ ਦਿੰਦਾ ਹੈ, ਕਈ ਵਾਰੀ ਉਹਨੂੰ ਤਸੀਹੇ ਦਿੰਦਾ ਹੈ। ਮੈਂ ਇਹ ਅਸਲ 'ਚ ਬੇਨਤੀ ਕਰਨੀ ਚਾਹਨਾ ਗੁਰਮੁਖੋ, ਉਸ ਦੁੱਖ ਵਿੱਚ ਵੀ ਜਦੋਂ ਕੋਈ ਪਰਮਾਤਮਾ ਨੂੰ ਪੁਕਾਰਦਾ ਹੈ, ਉਹ ਦੁੱਖ ਵੀ ਬੰਦੇ ਵਾਸਤੇ ਦਵਾਈ ਬਣ ਜਾਂਦਾ ਹੈ। ਗੁਰੂ ਸਾਹਿਬ ਦਾ ਇੱਕ ਦੋ ਸਿਰਫ ਦੋ ਸ਼ਬਦ ਅਸੀਂ ਬਚਨ ਲੈ ਲਈਏ ਗੁਰੂ ਅਰਜਨ ਸਾਹਿਬ ਜੀ ਦੇ ਕਿ ਜਾਂ ਕੋ ਮੁਸ਼ਕਲ ਅਤ ਬਣੇ, ਦੁੱਖ ਹੈ ਨਾ, ਮੁਸੀਬਤ ਹੈ, ਕੋਈ ਬੰਦਾ ਸਹਾਰਾ ਨਹੀਂ ਦੇ ਰਿਹਾ। ਜਾਂ ਕੋ ਮੁਸ਼ਕਲ ਅਤ ਬਣੇ, ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ, ਦੁਸ਼ਮਣਾਂ ਨੇ ਘੇਰ ਲਿਆ।
ਤੇ ਜਿਹੜੇ ਖੂਨ ਦੇ ਰਿਸ਼ਤੇ ਸਨ ਉਹ ਵੀ ਛੱਡ ਕੇ ਚਲੇ ਗਏ। ਦੁੱਖ ਵਿੱਚ ਕੋਈ ਆਪਣਾ ਕਿਸੇ ਨੇ ਪੱਲਾ ਨਹੀਂ ਪਕੜਾਇਆ। ਜਾਂ ਕੋ ਮੁਸ਼ਕਲ ਅਤ ਬਣੈ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ, ਸਭੋ ਭੱਜੈ ਆਸਰਾ ਚੂਕੈ ਸਭ ਅਸਰਾਓ। ਦੁੱਖ ਦਾਰੂ ਕਿਵੇਂ ਬਣਦਾ ਹੈ? ਹੈ ਬੰਦਾ ਮੁਸੀਬਤ ਚ ਵਿਚਾਰਾ ਇੰਨਾ ਵਿਲਕ ਰਿਹਾ, ਭਰਾ ਛੱਡ ਕੇ ਚਲੇ ਗਏ, ਭੈਣਾਂ ਛੱਡ ਕੇ ਚਲੀਆਂ ਗਈਆਂ, ਮਿੱਤਰ ਛੱਡ ਕੇ ਚਲੇ ਗਏ, ਈਵਨ ਕਿ ਇੱਥੋਂ ਤੱਕ ਕਿ ਪੁੱਤਰ ਧੀਆਂ ਤੇ ਪਤਨੀ ਪਰਿਵਾਰ ਵੀ ਛੱਡ ਕੇ ਚਲਾ ਗਿਆ। ਹੁਣ ਬੰਦਾ ਕਿੱਥੇ ਜਾਏ? ਪਹਿਲਾਂ ਸੁੱਖ ਸੀ, ਕੋਈ ਪਰਵਾਹ ਹੀ ਨਹੀਂ। ਹੁਣ ਇੰਨਾ ਕੁ ਦੁੱਖ ਆ ਗਿਆ ਕਿ ਕੋਈ ਆਪਣੇ ਨੇੜੇ ਨਹੀਂ ਢੁਕਦਾ। ਮੇਰੇ ਸੱਚੇ ਪਾਤਸ਼ਾਹ ਕਹਿੰਦੇ ਇੱਕ ਕੰਮ ਕਰ, ਇਸ ਦੁੱਖ ਵਿੱਚ ਵੀ ਦਾਰੂ ਬਣ ਸਕਦਾ ਹੈ ਜੇ ਤੂੰ ਪਰਮਾਤਮਾ ਨੂੰ ਚੇਤੇ ਕਰ ਲਵੇਂ ਤਾਂ। ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ, ਸਭੋ ਭੱਜੈ ਆਸਰਾ ਚੂਕੈ ਸਭ ਅਸਰਾਓ, ਚਿਤ ਆਵੈ ਓਸ ਪਾਰ ਬ੍ਰਹਮ। ਅੱਗੇ ਕੀ ਹੈ ਜੀ? ਲੱਗੈ ਨਾ ਤੱਤੀ ਵਾਓ। ਪਿਆਰਿਓ, ਦੁੱਖ ਵਿੱਚੋਂ ਦਾਰੂ ਨਿਕਲ ਆਇਆ, ਉਸ ਮੁਸੀਬਤ ਵਿੱਚੋਂ ਇੱਕ ਆਸ ਦੀ ਕਿਰਨ ਪੈਦਾ ਹੋਈ। ਦੂਸਰੀ ਬੇਨਤੀ ਕਰਦੇ ਹਾਂ, ਕੱਲਾ ਇਹਦੇ ਵਿੱਚ ਇਹ ਨਹੀਂ ਜ਼ਿਕਰ ਕੀਤਾ ਵੀ ਇਨਸਾਨ ਦੀ ਬਾਡੀ ਨੂੰ ਕੋਈ ਰੋਗ ਹੈ, ਇਹੀ ਕਿਹਾ ਬਸ ਲੋਕਾਂ ਨੇ ਘੇਰ ਲਿਆ, ਦੁਸ਼ਮਣਾਂ ਨੇ ਘੇਰ ਲਿਆ। ਦੂਸਰੇ ਵਿੱਚ ਮਹਾਰਾਜ ਜੀ ਨੇ ਇੱਕ ਬਚਨ ਕੀਤਾ ਹੈ, ਜੇ ਕੋ ਹੋਵੇ ਦੁਬਲਾ, ਸਰੀਰਕ ਤੌਰ ਤੇ ਵੀ ਕਮਜ਼ੋਰ ਹੋਵੇ, ਬਿਮਾਰੀ ਲੱਗੀ ਹੋਵੇ, ਜੇ ਕੋ ਹੋਵੇ ਦੁਬਲਾ ਨੰਗ ਭੋਕੀ ਪੀਰ, ਦਮੜਾ ਪੱਲੇ ਨਾ ਪਵੇ। ਇੱਕ ਪੈਸਾ ਵੀ ਨਹੀਂ ਬਚਦਾ ਪਿਆ ਵਿਚਾਰੇ ਨੂੰ, ਦਮੜੀ ਵੀ ਨਹੀਂ ਬਚਦੀ। ਦਮੜਾ ਪੱਲੇ ਨਾ ਪਵੇ, ਨਾ ਕੋ ਦੇਵੈ ਧੀਰ, ਸਵਾਰਥ ਸਵਾਉ ਨਾ ਕੋ ਕਰੈ, ਨਾ ਕਿਛ ਹੋਵੈ ਕਾਜ। ਵਿਚਾਰਾ ਇੰਨਾ ਦੁੱਖ ਦਾ ਮਾਰਿਆ, ਕੋਈ ਵੀ ਕੰਮ ਸਿਰੇ ਨਹੀਂ ਚੜਦਾ, ਇਹ ਵੀ ਦੁੱਖ ਦਾਰੂ ਬਣ ਜਾਂਦਾ ਹੈ। ਚਿੱਤ ਆਵੈ ਓਸ ਪਾਰ ਬ੍ਰਹਮ ਤਾਂ ਨਿਹਚਲ ਹੋਵੈ ਰਾਜ। ਮੇਰੀ ਸਿਰਫ ਇੱਕ ਬੇਨਤੀ ਹੈ ਪਿਆਰਿਓ, ਕਹਿਣਾ ਬਹੁਤ ਸੌਖਾ ਹੈ, ਦੁੱਖ ਵੀ ਇੱਕ ਰੱਬ ਦੀ ਬੜੀ ਵੱਡੀ ਦਾਤ ਹੈ, ਬੜੀ ਵੱਡੀ ਬਖਸ਼ਿਸ਼ ਹੈ ਦੁੱਖ। ਦੁੱਖ ਨਾ ਹੋਵੇ ਬੰਦੇ ਨੂੰ ਸੁੱਖ ਦਾ ਅਹਿਸਾਸ ਨਹੀਂ ਹੁੰਦਾ, ਦੁੱਖ ਨਾ ਹੋਵੇ ਤੇ ਰੱਬ ਨੂੰ ਬੰਦਾ ਚੇਤੇ ਕਿੱਥੇ ਕਰੇ। ਹੁਣ ਦੇਖੋ ਜਿਹੜੇ ਸਿਮਰਨ ਕਰਦੇ ਨੇ ਉਹਨਾਂ ਉੱਪਰ ਫਿਰ ਦੁੱਖ ਵਿਆਪਦਾ ਹੈ, ਉਹ ਵੀ ਉਸ ਦੁੱਖ ਨੂੰ ਦਾਰੂ ਸਮਝ ਕੇ ਪਰਮਾਤਮਾ ਦੇ ਸ਼ੁਕਰ ਵਿੱਚ ਜੁੜਦੇ ਨੇ। ਥੋੜਾ ਜਿਹਾ ਆਓ ਬਾਣੀ ਚੋਂ ਅਸੀਂ ਦੇਖੀਏ ਕਿ ਜਿਹੜੇ ਬੰਦਗੀ ਕਰਦੇ ਨੇ ਉਹਨਾਂ ਤੇ ਦੁੱਖ ਨਹੀਂ ਵਿਆਪੇ। ਰੱਬ ਨੇ ਸਿਮਰਨ ਵਿੱਚ ਇੰਨੀ ਕੁ ਤਾਕਤ ਦੇ ਦਿੱਤੀ, ਉਹਨਾਂ ਨੂੰ ਦੁੱਖ ਹੰਢਾਉਣ ਦੀ ਜਾਂਚ ਆ ਜਾਂਦੀ ਹੈ। ਬਸ ਇੱਕ ਜੁਗਤ ਹੈ। ਮੈਂ ਇੱਕ ਵਾਰ ਅਰਜ਼ ਕੀਤੀ ਸੀ, ਕੱਚਾ ਨਾਰੀਅਲ ਤੋੜੋ, ਉਹਦੇ ਛਿਲਕੇ ਨੂੰ ਜੇ ਪੱਥਰ ਨਾਲ ਆਪਾਂ ਤੋੜਨਾ ਚਾਹੀਏ, ਕੱਚੇ ਨਾਰੀਅਲ ਦੇ ਉੱਪਰ ਵਾਲੇ ਛਿਲਕੇ ਨੂੰ ਜਦੋਂ ਕੋਈ ਚੋਟ ਮਾਰਦਾ ਹੈ, ਕਈ ਵਾਰੀ ਉਹਦੇ ਅੰਦਰ ਦੀ ਗਰੀ ਵੀ ਟੁੱਟ ਜਾਂਦੀ ਹੈ, ਪਰ ਜਦੋਂ ਨਾਰੀਅਲ ਪੱਕ ਜਾਏ, ਉਹਨੂੰ ਤੋੜੋ, ਉਹਨੂੰ ਚੋਟ ਮਾਰੋ, ਬਾਹਰ ਦਾ ਛਿਲਕਾ ਟੁੱਟ ਜਾ ਰਿਹਾ, ਪਰ ਅੰਦਰ ਦੀ ਗਰੀ ਸਾਬਤ ਰਹਿ ਜਾਂਦੀ ਹੈ। ਜਦੋਂ ਕੋਈ ਸਿਮਰਨ ਵੀ ਜੁੜਦਾ ਹੈ, ਰਹਿੰਦਾ ਉਹ ਬਾਡੀ ਵਿੱਚ ਹੀ, ਸਰੀਰ 'ਚ ਹੀ ਰਹਿੰਦਾ ਹੈ, ਪਰ ਚੇਤੇ ਰੱਖਿਓ ਸਰੀਰ 'ਚੋਂ ਇੰਨਾ ਕੁ ਫਾਸਲਾ ਬਣਾ ਲੈਂਦਾ ਹੈ, ਜਿਵੇਂ ਪੱਕਾ ਹੋਇਆ ਇੱਕ ਨਾਰੀਅਲ, ਉਹਦਾ ਛਿਲਕਾ ਤੇ ਉਹਦੀ ਗਰੀ ਆਪਸ ਵਿੱਚ ਵਿੱਥ ਬਣਾ ਲੈਂਦੇ ਨੇ, ਫਾਸਲਾ ਬਣਾ ਲੈਂਦੇ ਨੇ। ਸੱਚ ਇਹ ਵੇ ਕਿ ਜਿਵੇਂ ਪੱਕੇ ਨਾਰੀਅਲ ਨੂੰ ਬਾਹਰੋਂ ਕੋਈ ਠੋਕਰ ਮਾਰਦਾ ਹੈ, ਥੱਲਿਓਂ ਗਰੀ ਸਾਬਤ ਨਿਕਲ ਆਉਂਦੀ ਏ। ਜਦੋਂ ਸਿਮਰਨ ਵੀ ਜੁੜੇ ਹੋਏ ਬੰਦੇ ਨੂੰ ਸਰੀਰਕ ਤੌਰ ਤੇ, ਸੰਸਾਰਿਕ ਤੌਰ ਤੇ ਕਿਸੇ ਰੂਪ ਵਿੱਚ ਵੀ ਦੁੱਖ ਸੱਟ ਮਾਰਦਾ ਹੈ, ਸਾਨੂੰ ਲੱਗਦਾ ਹੈ ਉਹਦਾ ਸਰੀਰ ਤਾਂ ਟੁਕੜੇ ਹੋ ਜਾਂਦਾ ਹੈ, ਪਰ ਅੰਦਰ ਦਾ ਸੁੱਖ ਉਹ ਟੁਕੜੇ ਵੀ ਨਹੀਂ ਖੋ ਸਕਦਾ। ਉਸ ਦੁੱਖ ਨੂੰ ਗੁਰੂ ਸਾਹਿਬ ਨੇ ਖੰਡਾਨ ਦੀ ਇੱਕ ਜੁਗਤ ਦੱਸੀ। ਆਓ ਉਹਨੂੰ ਥੋੜਾ ਜਿਹਾ ਅਸੀਂ ਬਾਣੀ ਚ ਦੇਖੀਏ। ਦੁੱਖ ਹੈ ਬੜਾ ਭੈੜਾ। ਫਿਰ ਸਤਿਗੁਰੂ ਨਾਲ ਇਸ ਤੋਂ ਅਗਲਾ ਸ਼ਬਦ ਜਦੋਂ ਪੜਾਂਗੇ ਨਾ, ਇਹ ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੈ ਤਨ ਧਾਏ ਵੈਦ ਨਾ ਭੋਲੇ ਦਾਰੂ ਲਾਏ। ਉਹਦੇ ਵਿੱਚ ਕਿਹਾ ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ। ਪਰ ਸਤਿਗੁਰੂ ਫਿਰ ਹੁਣ ਤੇਰੇ ਦਰ ਤੇ ਆਏ, ਸਾਨੂੰ ਦੇਖੋ ਇਸ ਦੁੱਖ ਦਾ ਕੋਈ ਇਲਾਜ ਹੈ? ਸਤਿਗੁਰੂ ਕਹਿੰਦੇ ਨੇ ਦੁੱਖ ਦੀ ਦਵਾਈ ਬਣਾ ਲੈ। ਮਹਾਰਾਜ ਦੁੱਖ ਦੀ ਦਵਾਈ ਕਿਵੇਂ ਬਣੇਗੀ? ਜਿਹਨੂੰ ਜਿਵੇਂ ਅੱਜ ਮਹਾਰਾਜ ਕਹਿ ਰਹੇ ਨੇ ਦੁੱਖ ਦਾਰੂ ਸੁਖ ਰੋਗ ਪਿਆ ਜਾਂ ਸੁਖ ਤਾਮ ਨਾ ਹੋਈ। ਮਹਾਰਾਜ ਦੁੱਖ ਕਿਵੇਂ ਦਵਾਈ ਬਣ ਜਾਂਦਾ ਹੈ? ਉੱਥੇ ਸਤਿਗੁਰੂ ਨੇ ਬਹੁਤ ਸੋਹਣੀ ਉਦਾਹਰਨ ਦਿੱਤੀ। ਸੱਪ ਦਾ ਜ਼ਹਿਰ ਤੁਹਾਨੂੰ ਸਭ ਨੂੰ ਪਤਾ ਹੈ, ਸੱਪ ਕਿਸੇ ਨੂੰ ਕੱਟ ਜਾਏ ਉਹਦੀ ਮੌਤ ਤੱਕ ਹੋ ਜਾਂਦੀ। ਕਈ ਸੱਪ ਐਸੇ ਨੇ ਕਿ ਜਿੱਥੇ ਉਹ ਲੰਘ ਜਾਣ ਉਹਨਾਂ ਦੇ ਜ਼ਹਿਰ ਦਾ ਤੁਪਕਾ ਵੀ ਕਿਤੇ ਡਿੱਗਾ ਹੋਵੇ, ਇਨਸਾਨ ਦੀ ਚਮੜੀ ਨੂੰ ਸਪਰਸ਼ ਕਰ ਜਾਏ ਤੇ ਬੰਦੇ ਨੂੰ ਰੋਗ ਲੱਗ ਜਾਂਦਾ ਹੈ। ਸੱਪ ਦਾ ਜ਼ਹਿਰ ਮੌਤ ਹੈ, ਪਰ ਦਵਾਈ ਬਣਾਉਣ ਵਾਲਿਆਂ ਨੂੰ ਪੁੱਛੋ, ਉਹ ਕਹਿੰਦੇ ਨਹੀਂ ਨਹੀਂ, ਸਿੱਧਾ ਸੱਪ ਹਮਲਾ ਕਰੇ ਤੇ ਸੱਚਮੁੱਚ ਜ਼ਹਿਰ ਮੌਤ ਹੈ, ਉਸੇ ਸੱਪ ਨੂੰ ਕੀਲ ਕੇ ਜ਼ਹਿਰ ਕੱਢ ਲਓ ਤੇ ਉਸੇ ਜ਼ਹਿਰ ਦੀ ਦਵਾਈ ਬਣਾ ਦਿਓ, ਉਹ ਦਵਾਈ ਕਈ ਵਾਰੀ ਮਰਦਿਆਂ ਵਾਸਤੇ ਜ਼ਿੰਦਗੀ ਬਣ ਜਾਂਦੀ ਹੈ। ਸੁਣਿਓ ਦੁੱਖ ਕਿਵੇਂ ਦਾਰੂ ਬਣ ਜਾਂਦਾ ਹੈ। ਇੱਕ ਲਫ਼ਜ਼ ਸਾਡੇ ਵਰਤਦੇ ਸਨ ਮੋਹਰਾ, ਗੁਰੂ ਸਾਹਿਬ ਨੇ ਬਾਣੀ ਚ ਵਰਤਿਆ, ਦੁੱਖ ਲਈ ਸ਼ਬਦ ਮੋਹਰਾ ਵੀ ਵਰਤਿਆ ਹੈ ਜੀ, ਸੰਖੀਆ ਸ਼ਬਦ ਵਰਤਨੇ। ਹੁਣ ਦੇਖੋ ਜਿਹੜਾ ਮੋਹਰਾ ਹੈ ਉਹ ਬੰਦਾ ਖਾਏ ਤੇ ਮੌਤ ਹੋ ਜਾਏਗੀ। ਕਿਸੇ ਹਕੀਮ ਨੂੰ ਪੁੱਛ ਕੇ ਦੇਖੋ, ਕਹਿੰਦਾ ਨਹੀਂ, ਇਹ ਮੋਹਰਾ ਹਰ ਥਾਂ ਤੇ ਮੌਤ ਨਹੀਂ, ਇਹ ਮੋਹਰਾ ਜ਼ਿੰਦਗੀ ਵੀ ਬਣ ਸਕਦਾ ਹੈ। ਉਸੇ ਸੰਖੀਏ ਨੂੰ, ਉਸੇ ਮੋਹਰੇ ਨੂੰ ਮੋਹਰੇ ਨੂੰ ਇਨਸਾਨ ਜੇ ਕਿਤੇ ਮਸਾਲੇ ਪਾ ਕੇ ਉਹਨੂੰ ਭਸਮ ਕਰ ਲੈ, ਉਹਨੂੰ ਮਾਰ ਲਵੇ, ਜ਼ਹਿਰ ਨੂੰ ਮਾਰ ਲਵੇ, ਸੰਖੀਏ ਨੂੰ ਮਾਰ ਲਵੇ ਤੇ ਕੁਸ਼ਤਾ ਬਣਾ ਲਵੇ, ਉਹਦੀ ਦਵਾਈ ਦੀਆਂ ਗੋਲੀਆਂ ਦੁਖੀ ਰੋਗੀ, ਪੀੜੇ ਪੀੜਤ ਬੰਦੇ, ਦੁੱਖ ਨਾਲ ਵਿਲਕਦੇ ਬੰਦੇ, ਉਹ ਦਵਾਈ ਲੋਕਾਂ ਨੂੰ ਦੁੱਖ ਤੋਂ ਨਜ਼ਾਤ, ਦੁੱਖ ਤੋਂ ਮੁਕਤੀ ਦਿਵਾਉਂਦੀ ਏ। ਪਿਆਰਿਓ, ਇਕੱਲਾ ਸੰਖੀਆ ਖਾਵਾਂਗੇ ਤੇ ਮੌਤ ਹੈ। ਜੇ ਉਹਨੂੰ ਮਸਾਲੇ ਪਾ ਕੇ ਪਿਆਰਿਓ ਕਿਤੇ ਦਵਾਈ ਬਣਾ ਲਈਏ, ਉਹਨੂੰ ਮਾਰ ਲਈਏ, ਕੁਸ਼ਤਾ ਕਰ ਲਈਏ, ਉਹ ਖਾਇਆ ਬੰਦੇ ਨੂੰ ਸੁੱਖ ਮਿਲਦਾ ਹੈ। ਕੱਲਾ ਦੁੱਖ ਆਏਗਾ ਤੇ ਸੱਚਮੁੱਚ ਕਮਲਾ ਹੋ ਕੇ ਮਰ ਜਾਏਗਾ। ਜਿੱਦਣ ਤੇਰੇ ਕੋਲ ਦੁੱਖ ਆਵੇ ਤੇ ਗੁਰੂ ਦੇ ਦਿੱਤੇ ਸ਼ਬਦ ਦਾ ਮਸਾਲਾ ਪਾ, ਤੇਰਾ ਦੁੱਖ ਵੀ ਮਰ ਕੇ ਦਵਾਈ ਬਣ ਜਾਏਗਾ। ਇਹਦੇ ਖਾਣ ਨਾਲ ਤੈਨੂੰ ਜ਼ਿੰਦਗੀ ਮਿਲ ਜਾਏ।